ਵੀ ਤੂੰ ਮਾਰੀ ਨੇ ਕੱਢਿਆ ਸੀਗਾ, ਤੈਨੂੰ ਕੀ ਪਤਾ ਤੇਰੇ ਚੁੱਪ ਕਰ ਜਾ, ਰੋਣ ਚ ਤੈਨੂੰ ਕੋਈ ਫਾਇਦਾ ਨਹੀਂ, ਚੁੱਪ ਕਰ ਜਾ।
ਮਾਮੀ, ਚੁੱਪ ਕਰ ਜਾ, ਕਿਉਂ ਰੋਈ ਜਾਂਦੀ ਹੈ? ਇੱਥੇ ਆਪਣੇ ਤੋਂ ਬਿਨ ਪੁੱਛੇ ਹੀ ਚਲੇ ਜਾਣ, ਗਵਾਹੀ ਲੈਣ, ਸਭ ਦੇਣਗੇ।
ਮਗਰ ਹੀ ਆ ਤੇਰੇ ਸਾਰੇ, ਸਾਰਾ ਸ਼ਹਿਰ ਚੰਗੇ ਬੰਦੇ ਦੇ ਮਗਰ ਖੜਦਾ ਕੋਈ?
ਅਕਾਸ਼ ਕਦੋਂ ਗਿਆ ਘਰੋਂ ਔਰ ਕਿਵੇਂ ਜਿਹੜਾ ਉਹਨੇ ਕੱਲ ਬਾਬਾ ਸਾਹਿਬ ਦੀ ਮੂਰਤੀ ਨਾਲ ਤੋੜ-ਫੋੜ ਕੀਤੀ ਹੈ, ਕਿਵੇਂ ਸਮਝਦੇ ਹੋ?
ਮੈਨੂੰ ਤਾਂ ਵੀਰੇ ਪਤਾ ਨਹੀਂ, ਮੈਂ ਤਾਂ ਕੰਮ ਕਰਦੀ ਘਰਾਂ ਦਾ, ਮੈਨੂੰ ਤਾਂ ਪਤਾ ਵੀ ਨਹੀਂ ਗਏ ਦਾ ਨਾ ਆਏ ਦਾ, ਮੈਨੂੰ ਕੋਈ ਪਤਾ ਨਹੀਂ। ਮੈਨੂੰ ਤਾਂ ਪਤਾ ਹੀ ਨਹੀਂ, ਸਾਡੇ ਤਾਂ ਮੱਥੇ ਵੀ ਨਹੀਂ ਲੱਗਦਾ ਗਾ।
ਕਿੰਨੀ ਦੇਰ ਤੋਂ ਘਰੋਂ ਗਿਆ ਹੋਇਆ?
ਉਹਨੂੰ ਤਿੰਨ ਸਾਲ ਹੋ ਗਏ ਵੀਰੇ ਗਏ ਨੂੰ ਘਰੋਂ।
ਕਿੱਥੇ ਗਿਆ ਸੀ ਤਿੰਨ ਸਾਲ ਪਹਿਲਾਂ?
ਉਹ ਡਬਈ ਗਿਆ ਸੀ ਵੀਰੇ।
ਕਿਵੇਂ ਗਿਆ ਸੀ ਦੁਬਈ?
ਡਬਈ ਅਸੀਂ ਭੇਜਿਆ ਸੀ, ਜੂਠੇ ਭਾਂਡੇ ਮਾਂਜ ਮਾਂਜ ਲੋਕਾਂ ਦਾ ਘਰਾਂ, ਸੱਤ ਸੱਤ ਘਰਾਂ ਦਾ ਕੰਮ ਕਰਦੀ ਸੀ ਮੈਂ, ਮੇਰੀ ਗਰੀਬੀ ਦੂਰ ਹੋ ਜੂ। ਮੈਨੂੰ ਇਹ ਨਹੀਂ ਪਤਾ ਸੀ ਵੀ ਮੈਨੂੰ ਆਹ ਨੌਬਤ ਲਿਆ ਦੂਗਾ। ਬਸ ਇਹ ਤੋਂ ਵੱਧ ਨਹੀਂ ਮੈਨੂੰ ਪਤਾ ਵੀਰੇ।
ਦੁਬਈ ਜਾਣ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਸੀ ਉਹ? ਕੀ
ਬਹੁਤ ਵਧੀਆ ਮੁੰਡਾ ਸੀ, ਕੁੜੀਆਂ ਵਰਗਾ ਸੀ, ਅੰਦਰੋਂ ਬਾਹਰ ਨਹੀਂ ਸੀ ਨਿਕਲਦਾ। ਜਿਹੜੀ ਦਿਹਾੜੀ ਆ ਜਾਂਦੀ ਸੀ ਕਰ ਲੈਂਦਾ ਸੀ, ਨਹੀਂ ਸਕੂਲ ਜਾ ਵੜਦਾ ਸੀ।
ਕਿੰਨੀਆਂ ਪੜ੍ਹਿਆ ਉਹ?
ਪਲੱਸ ਟੂ ਕੀਤੀ ਵੀਰੇ ਉਹਦੀ।
ਮੋਬਾਈਲ ਸੀਗਾ ਉਹਦੇ ਕੋਲ?
ਮੋਬਾਈਲ ਹੈਗਾ ਸੀ।
ਤੇ ਕਦੇ ਮੋਬਾਈਲ ਤੇ ਐਸੀ ਵੈਸੀ ਕਿਸੇ ਗਤੀਵਿਧੀ ਦੇ ਵਿੱਚ ਸ਼ਾਮਲ ਹੋਵੇ ਜਾਂ ਪਹਿਲਾਂ ਕਿਸੇ ਨਾਲ ਗੱਲਬਾਤ ਕਰਦਾ ਹੋਵੇ?
ਕਿਤੇ ਨਹੀਂ ਵੀਰੇ, ਇਹੋ ਜਿਹਾ ਕੰਮ ਤਾਂ ਕਰਦਾ ਹੀ ਨਹੀਂ ਸੀ ਉਹ। ਉਹ ਤਾਂ ਆਪ ਕੁੜੀਆਂ ਵਰਗਾ ਸੀ।
ਕੇਸ ਰੱਖੇ ਸੀ ਉਹਦੇ?
ਨਹੀਂ, ਕੇਸ ਤਾਂ ਡੇਢ ਕੁ ਸਾਲ ਹੋ ਗਿਆ ਉਹਨੇ ਰੱਖੇ ਨੂੰ।
ਤੁਹਾਡੀ ਗੱਲ ਕਦੋਂ ਹੋਈ ਲਾਸਟ ਟਾਈਮ?
ਮੇਰੀ ਤਾਂ ਤਿੰਨ ਸਾਲ ਦੀ ਹੋ ਗਈ ਗੱਲ, ਬਸ ਉਸ ਤੋਂ ਬਾਅਦ ਨਹੀਂ ਹੋਈ। ਜਦੋਂ ਘਰੋਂ ਤੋਰਿਆ ਉਦੋਂ ਹੋਈ, ਮੇਰੀ ਕੋਈ ਗੱਲ ਨਹੀਂ ਹੋਈ ਵੀਰੇ ਉਹਦੇ।
ਮਾਂ ਨਾਲ ਗੱਲ ਨਹੀਂ ਕਰਦਾ ਸੀ ਕਦੇ?
ਨਾ ਕਿਸੇ ਨਾਲ ਵੀ ਨਹੀਂ, ਨਾ ਕਿਸੇ ਨਾਲ ਨਹੀਂ ਸੀ ਕਰਦਾ।
ਕਿਸੇ ਭੈਣ ਭਰਾ ਨਾਲ? ਪਿਤਾ ਜੀ ਨਾਲ?
ਨਾ ਜੀ, ਪਿਤਾ ਜੀ ਨੂੰ ਤਾਂ ਬਹੁਤ ਗਾਲਾਂ ਕੱਢਦਾ ਉਹ, ਕੁਛ ਨਹੀਂ ਕਿਸੇ ਨੂੰ ਨਹੀਂ ਬੋਲਦਾ ਉਹ।
ਦੁਬਈ ਜਦੋਂ ਭੇਜਿਆ ਉਦੋਂ ਪੈਸੇ ਕਿਹਨੇ ਖਰਚ ਕੀਤੇ, ਤੁਸੀਂ ਕੀਤੇ ਸੀ ਉਹਨੇ ਆਪ?
ਮੈਂ ਕੀਤੇ ਸੀ ਕੁਛ, ਉਹਨੇ ਆਪ ਜੋੜੇ ਸੀਗੇ। ਪਹਿਲੋਂ ਪੜ੍ਹ ਕੇ ਆਉਂਦਾ ਸੀ, ਫਿਰ ਸਫਾਈਆਂ ਕਰਨ ਜਾਂਦਾ ਸੀ, ਪੋਚੇ ਝਾੜੂ ਲਾਉਣ। ਪਹਿਲੋਂ ਸਕੂਲ ਜਾਣ ਤੋਂ ਪਹਿਲੋਂ ਛੇ ਵਜੇ ਕਿਸੇ ਦੀ ਦੁਕਾਨਾਂ ਸਾਫ਼ ਕਰਕੇ ਆਉਂਦਾ ਸੀਗਾ, ਸੈਲਰ 'ਚ ਕੰਮ ਕਰਕੇ ਆਉਂਦਾ ਸੀ, ਉੱਥੋਂ ਪੈਸੇ ਲਿਆਉਂਦਾ ਸੀ, ਕੁਛ ਆਪਦੇ ਜੋੜੇ, ਕੁਛ ਮੈਂ ਪਾਏ ਸੀ ਘਰਾਂ ਤੋਂ ਫੜ ਫੜ ਕੇ।
ਤੇ ਜਦੋਂ ਦੁਬਈ ਗਿਆ ਕਦੇ ਗੱਲ ਨਹੀਂ ਹੋਈ ਉੱਥੇ ਜਾ ਕੇ ਵੀ ਕੀ ਕੰਮ ਕਰਦਾ, ਕਿਵੇਂ?
ਮੇਰੀ ਕੋਈ ਗੱਲ ਨਹੀਂ ਕੀਤੀ ਵੀਰੇ, ਕੋਈ ਗੱਲ ਨਹੀਂ ਹੋਈ ਮੇਰੀ।
ਕਦੋਂ ਵਾਪਸ ਕਦੋਂ ਆਇਆ ਸੀਗਾ?
ਵਾਪਸ ਆਏ ਨੂੰ ਤਿੰਨ ਕੁ ਮਹੀਨੇ ਹੋ ਗਏ ਆ, ਮੈਂ ਤਾਂ ਵੇਖਿਆ ਵੀ ਨਹੀਂ ਨਾ ਉਹ ਇੱਥੇ ਵੜਿਆ ਸਾਡੇ ਕੋਲੇ।
ਕਿੱਥੇ ਰਹਿੰਦਾ ਸੀਗਾ?
ਅੰਮ੍ਰਿਤਸਰ ਰਹਿੰਦਾ ਸੀ ਵੀਰੇ।
ਅੰਮ੍ਰਿਤਸਰ ਕਿਸੇ ਕੋਲ ਰਹਿੰਦਾ ਸੀਗਾ ਜਾਂ ਇਕੱਲਾ ਹੀ ਕਿਰਾਏ ਤੇ?
ਕੱਲਾ ਕੱਲਾ ਰਹਿੰਦਾ ਸੀ ਕਿਰਾਏ 'ਤੇ, ਕੱਲਾ ਰਹਿੰਦਾ ਸੀ।
ਇੱਥੇ ਤੁਹਾਡੇ ਕੋਲ ਕਦੇ ਨਹੀਂ ਆਇਆ?
ਸਾਡੇ ਕੋਲ ਕਿਤੇ ਨਹੀਂ ਆਇਆ, ਅਸੀਂ ਤਾਂ ਸ਼ਕਲ ਵੀ ਨਹੀਂ ਵੇਖੀ ਉਹਦੀ।
ਕਿਵੇਂ ਪਤਾ ਕਿਵੇਂ ਲੱਗਾ ਹੁਣ ਤੁਹਾਨੂੰ ਕੱਲ੍ਹ ਦਾ ਜਿਹੜਾ ਇਨਸੀਡੈਂਟ ਹੋਇਆ, ਕੱਲ੍ਹ ਦਾ ਉਹਨੇ ਘਟਨਾ ਨੂੰ ਅੰਜਾਮ ਦਿੱਤਾ?
ਮੈਂ ਤਾਂ ਵੀਰੇ ਹੁਣ ਕੰਮਾਂ ਕਰਕੇ ਆਈ ਸੀ ਘਰਾਂ ਤੋਂ, ਅਤੇ ਮੈਂ ਕੰਮ ਕਰਕੇ ਆ ਕੇ ਹਲੇ ਬੈਠੀ ਕੋਈ ਨਹੀਂ ਸੀ। ਇਹ ਕਹਿੰਦੀਆਂ ਬਹਿ ਜਾ, ਇਹਨਾਂ ਨੇ ਆਉਂਦੀਆਂ ਨੂੰ ਮੈਨੂੰ ਦੱਸਤੀ, ਮਾਮੀ ਆਹ ਗੱਲ ਹੋ ਗਈ। ਮੈਂ ਤਾਂ ਬਸ ਉੱਥੇ ਰੋਣ ਪਿੱਟਣ ਲੱਗ ਗਈ। ਵੀ ਅਸੀਂ ਕਿਤੇ ਕੁੱਤੇ ਦੇ ਪਿਓ ਨੇ ਸੋਟੀ ਨਹੀਂ ਮਾਰੀ, ਨਾ ਅਸੀਂ ਕਿਸੇ ਤੋਂ ਗਾਲ ਲਾਂਭਾ ਲਿਆ ਵੀ ਸਾਡੀ ਬਦਨਾਮੀ ਕਿਉਂ ਕਰਾਈ।
ਕਿਵੇਂ ਕੀ ਸਮਝਦੇ ਹੋ ਜਿਹੜਾ ਉਹਨੇ ਕੰਮ ਕੀਤਾ ਹੈ?
ਗਲਤੀ ਸਮਝਦੀ ਮੈਂ ਵੀਰੇ, ਉਹਨੂੰ ਸਜ਼ਾ ਮਿਲਣੀ ਚਾਹੀਦੀ। ਗਲਤੀ ਤਾਂ ਗਲਤੀ ਹੁੰਦੀ ਹੈ।
ਪਹਿਲਾਂ ਇੱਥੇ ਤੁਹਾਡੇ ਕੋਲ ਘਰੇ ਰਹਿੰਦਾ ਸੀ?
ਹਾਂਜੀ, ਪਹਿਲੋਂ ਸਾਡੇ ਨਾਲ ਰਹਿੰਦਾ ਸੀ।
ਕੋਈ ਉਹਦੇ ਦੋਸਤ ਮਿੱਤਰ, ਕੋਈ ਜਥੇਬੰਦੀ ਨਾਲ ਉਹਦਾ
ਕਿਸੇ ਨਾਲ ਨਹੀਂ ਸੀ ਸੰਬੰਧ ਉਹਦਾ।
ਕਿਤੇ ਆਂਦਾ ਜਾਂਦਾ ਹੋਵੇ ਕਿਸੇ ਪ੍ਰੋਗਰਾਮ ਦੇ ਵਿੱਚ?
ਨਹੀਂ ਨਹੀਂ, ਕਿਤੇ ਨਹੀਂ ਆਉਂਦਾ ਸੀ ਵੀਰੇ।
ਘਰੋਂ ਨਹੀਂ ਸੀ ਨਿਕਲਦੇ ਹੁੰਦੇ।
ਉਹ ਤਾਂ ਅੰਦਰੋਂ ਤੋਂ ਬਾਹਰ ਨਹੀਂ ਨਿਕਲਦੇ ਸੀ।
ਅੰਦਰ ਫੋਨ ਤੇ ਗੱਲਾਂ ਬਾਤਾਂ ਕਰਦਾ ਸੀ ਕਿਸੇ ਨਾਲ?
ਨਹੀਂ, ਕਿਸੇ ਨਾਲ ਨਹੀਂ ਕਰਦਾ ਸੀ ਜੀ।
ਫਿਰ ਕੀ ਸਮਝਦੇ ਹੋ ਵੀ ਇਸ ਪਾਸੇ ਕਿਵੇਂ ਚਲਾ ਗਿਆ?
ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ ਵੀਰੇ, ਮੈਨੂੰ ਤਾਂ ਦਿਮਾਗੋਂ ਬਾਹਰ ਆ ਗੱਲ। ਉਹ ਤਾਂ ਗੁਰੂਆਂ ਪੀਰਾਂ ਨੂੰ ਇੰਨਾ ਪੂਜਦਾ ਸੀਗਾ, ਰਹਿ ਰੱਬ ਦਾ ਨਾਂ। ਸਾਨੂੰ ਤਾਂ ਆਪ ਨਹੀਂ ਪਤਾ ਗਿਆ, ਅਸੀਂ ਤਾਂ ਆਪ ਸਮਝਦੇ ਹਾਂ ਵੀ ਇਹ ਕੰਮ ਕਿਉਂ ਕੀਤਾ, ਗਲਤੀ ਤਾਂ ਗਲਤੀ ਹੁੰਦੀ ਹੈ।
ਕਿਸੇ ਭੈਣ ਭਰਾ ਨਾਲ ਜਾਂ ਪਿਤਾ ਜੀ ਨਾਲ ਕਦੇ ਗੱਲ ਕੀਤੀ ਹੋਵੇ?
ਕਿਸੇ ਨਾਲ ਨਹੀਂ, ਨਾ ਮਾਂ ਨਾਲ, ਨਾ ਪਿਓ ਨਾਲ, ਨਾ ਭੈਣ ਨਾਲ, ਨਾ ਭਰਾਵਾਂ ਨਾਲ। ਉਹ ਕਹਿੰਦਾ ਜਦੋਂ ਸਾਰਾ ਟੱਬਰ ਮਰ ਗਿਆ, ਮੈਂ ਅੱਗ ਦੇਣ ਅਗਨੀ ਦੇਣ ਵੀ ਨਹੀਂ ਆਉਣਾ।
ਇਹੋ ਜਿਹੀ ਗੱਲ ਕਿਉਂ ਕਰਦਾ ਸੀਗਾ? ਕੋਈ ਪਰਿਵਾਰ ਬਾਰੇ ਰੋਸ਼ ਸੀਗਾ ਮਨ 'ਚ?
ਪਤਾ ਨਹੀਂ ਉਹਨੂੰ ਕਿਹੜਾ ਗੁੱਸਾ ਸੀ ਵੀਰੇ।
ਹੈਗਾ ਸੀ, ਜੇ ਤੁਸੀਂ ਬੰਦ ਕਰੋਗੇ ਤੁਹਾਨੂੰ ਦੱਸ ਦੂੰਗੀ। ਹੈਗਾ ਸੀ।
ਹੈਗਾ ਸੀ ਸਹੀ ਨਹੀਂ।
ਕਿਸ ਤਰ੍ਹਾਂ ਦਾ ਰੋਸ਼ ਸੀਗਾ?
ਸਾ
ਉਹ ਕੁੜੀ ਬਾਰੇ ਗੁੱਸੇ ਸੀ ਇਹਨਾਂ ਨਾਲ, ਤਲਾਕਾਂ ਤੋਂ।
ਕਿਹੜੀ ਕਿਹੜੀ ਕੁੜੀ ਬਾਰੇ ਦੱਸ ਸਕਦੇ ਹੋ?
ਬੇਟੀ ਬਾਰੇ ਇਹਨਾਂ ਦੀ ਬਾਰੇ। ਉਹ ਆਂਹਦਾ ਸੀ ਵੀ ਉਹਦੇ ਘਰ ਵਾਲੇ ਨੇ, ਕੁੜੀ ਦੇ ਨੇ ਨਾ ਉਹਦੇ ਲੱਫੜ ਮਾਰਿਆ ਸੀ ਕਾਸ਼ ਦੇ, ਤੇ ਇਹ ਕਾਸ਼ ਅੱਗੇ ਹੋ ਗਈ ਸੀ ਇਹਦੀ ਭੈਣ ਤੇ ਇਹ ਪ੍ਰਾਹੁਣਾ ਲੱਫੜ ਮਾਰ ਗਿਆ। ਉਹ ਆਂਹਦਾ ਸੀ ਭੈਣ ਨੇ ਮੈਨੂੰ ਲੱਫੜ ਮਰਾਤਾ ਤੇ ਮੈਂ ਅੱਜ ਤੋਂ ਬਾਅਦ ਘਰੇ ਵੜਨਾ ਹੀ ਨਹੀਂ। ਉਹ ਨਾ ਕੁੜੀ ਨਾਲ ਗੱਲ ਕਰਦਾ ਸੀ, ਨਾ ਉਹਦੇ ਪਿੱਛੇ ਇਹਨਾਂ ਨੂੰ ਵੀ ਛੱਡਿਆ ਸੀ।
ਭੈਣ ਕਿੱਥੇ ਰਹਿੰਦੀ ਹੈ ਜੀ?
ਉਹ ਗਈ ਆਬੂ ਧਾਬੀ ਬਾਹਰ।
ਉਹ ਕਦੋਂ ਗਈ ਹੈ?
ਉਹਨੂੰ ਕਿੰਨੇ ਸਾਲ ਹੋ ਗਏ ਗਏ ਨੂੰ ਜੋਤ?
ਹੁਣ ਤਾਂ ਡੇਢ ਕੁ ਸਾਲ ਹੋ ਗਿਆ ਵਾ।
ਹਾਂ, ਘਰ ਵਾਲੇ ਨਾਲ ਤਲਾਕ ਹੋ ਗਈ ਸੀ, ਫਿਰ ਉਹ ਚਲੀ ਗਈ ਸੀ।
ਬਸ ਇਸੇ ਗੱਲ ਪਿੱਛੇ ਮਾਂ ਪਿਓ ਨਾਲ ਵੀ ਗੁੱਸੇ ਸੀ?
ਹਾਂ, ਇਸੇ ਗੱਲ ਨਾਲ ਗੁੱਸੇ ਆ।
ਇਸੇ ਗੱਲ ਪਿੱਛੇ ਵਿਗੜਿਆ ਸੀ।
ਕਹਿੰਦਾ ਤੁਸੀਂ ਕੁੜੀ ਨੂੰ ਬੁਲਾਉਂਦੇ ਆ।
ਉਹਦਾ ਚਾਹੇ ਕੁੜੀ ਛੱਡੋ ਤੇ ਚਾਹੇ ਮੈਨੂੰ ਰੱਖੋ, ਚਾਹੇ ਕੁੜੀ ਨੂੰ ਰੱਖੋ, ਤੇ ਧੀ ਨੂੰ ਕਿਵੇਂ ਛੱਡ ਸਕਦੇ ਸੀ? ਉਹਨੇ ਸਾਰੇ ਹੀ ਤਿਆਗ ਤੇ ਸੀ ਕੁੜੀ ਪਿੱਛੇ।
ਇੰਨਾ ਗੁੱਸਾ ਸੀ ਮਨ ਦੇ ਵਿੱਚ ਉਹਦੇ ਕਿਉਂ ਕਾਰਨ, ਮਤਲਬ ਕਿ ਹੋਰ ਵੀ ਕਿਸੇ ਨਾਲ ਇੱਦਾਂ ਦੀ ਗੱਲਬਾਤ ਸੀਗੀ ਉਹਦੀ?
ਨਹੀਂ, ਕਿਸੇ ਨਾਲ ਨਹੀਂ ਸੀ ਕੋਈ ਵੀ ਗੱਲ।
ਤੇ ਕੇਸ ਦੁਬਈ ਜਾ ਕੇ ਰੱਖੇ ਸੀਗੇ?
ਹਾਂਜੀ, ਡੇਢ ਕੁ ਸਾਲ ਹੋ ਗਿਆ ਰੱਖਿਆ ਨੂੰ।
ਤੁਹਾਨੂੰ ਕੋਈ ਫੋਟੋ ਉੱਥੋਂ ਆਈ ਹੋਵੇ ਜਾਂ ਕਦੇ ਪਰਿਵਾਰ 'ਚ ਕਿਸੇ ਨੂੰ ਆਈ ਹੋਵੇ?
ਨਹੀਂ, ਸਾਡੇ ਕੋਲ ਕੋਈ ਫੋਟੋ ਨਹੀਂ ਆਈ ਵੀਰੇ, ਨਾ ਸਾਨੂੰ ਬੁਲਾਉਂਦਾ ਸੀ, ਨਾ ਸਾਡੇ ਕੋਲ ਫੋਟੋ ਆਈ।
ਆਪਣੇ ਨਾਨਕੇ ਗਿਆ ਸੀ, ਜਾਣਕਾਰੀ ਇਹ ਵੀ ਹੈ?
ਹਾਂਜੀ, ਨਾਨਕੀ ਜਾਂਦਾ ਸੀ।
ਉਹ ਕਿੰਨੀ ਕੁ ਵਾਰੀ ਗਿਆ ਉੱਥੇ?
ਉਹ ਇੱਕ ਦੋ ਵਾਰੀ ਜਾਇਆ ਆਉਂਦਾ, ਨਾਨਕੇ ਇਹਨੂੰ ਕੱਢ ਦਿੰਦੇ। ਉਹ ਕਹਿੰਦੇ ਜਦੋਂ ਸਾਡੀ ਧੀ ਦਾ ਨਹੀਂ, ਸਾਡੇ ਜਵਾਈ ਦਾ ਨਹੀਂ, ਤੇ ਸਾਡਾ ਵੀ ਕੁਛ ਨਹੀਂ ਲੱਗਦਾ, ਵੀ ਤੂੰ ਚੱਲ ਜਾ।
ਤੇ ਉਹਨਾਂ ਨਾਲ ਗੱਲ ਹੋਈ ਤੁਹਾਡੇ ਕਦੇ ਆਪਦੇ ਮਾਤਾ ਪਿਤਾ ਜੀ ਨਾਲ ਵੀ ਕੀ ਕਹਿੰਦਾ ਸੀਗਾ ਉੱਥੇ ਆ ਕੇ, ਕਿਸ ਤਰ੍ਹਾਂ ਦੀ ਗੱਲ ਕਰਦਾ ਸੀ?
ਉਹਨਾਂ ਨਾਲ ਤਾਂ ਮੈਨੂੰ ਪਤਾ ਨਹੀਂ ਵੀਰੇ, ਮੈਂ ਤਾਂ ਜਿੰਨੀ ਕੁ ਗੱਲ ਸੁਣੀ ਆ ਉਨੀ ਕੁ ਦੱਸਦੀ ਹਾਂ। ਬਸ ਸਾਡੇ ਨਾਲ ਗੁੱਸੇ ਸੀ ਉਹ, ਬਸ ਵੀ ਤੁਸੀਂ ਕੁੜੀ ਨਾਲ ਬੋਲਦੇ ਆ।
ਪਹਿਲਾਂ ਵੀ ਮਜ਼ਦੂਰੀ ਕਰਦਾ ਸੀ ਉਹ?
ਹਾਂਜੀ, ਪਹਿਲਾਂ ਵੀ ਦਿਹਾੜੀ ਕਰਦਾ ਸੀ।
ਕੋਈ ਪਹਿਲਾਂ ਪਰਚਾ ਪੁਰਚਾ ਤਾਂ ਨਹੀਂ ਉਹਦੇ ਕੋਈ?
ਨਾ ਕੁਛ ਨਹੀਂ।
ਕੋਈ ਪਰਚਾ ਨਹੀਂ, ਸਾਡੇ ਤਾਂ ਕਿਸੇ ਖਾਨਦਾਨ 'ਤੇ ਵੀ ਨਹੀਂ ਪਰਚਾ।
ਪਿਓ ਤੇ ਵੀ ਹੈ ਨਹੀਂ ਤੇ ਇਹਨਾਂ ਤੇ ਹੋਣੇ ਕੀ ਆ, ਪਿਓ ਵੀ ਗਊ ਆ।
ਹਾਂ ਹਾਂ, ਸਾਡੇ ਕਿਸੇ 'ਤੇ ਨਹੀਂ ਪਰਚਾ ਸੀ ਵੀਰੇ। ਸਾਡੇ ਤਾਂ ਆਪ ਪਹਿਲੀ ਵਾਰ ਇਹਨੇ ਆਹ ਕੰਮ ਦਿਖਾਤਾ ਸਾਨੂੰ। ਸਾਡੇ ਤਾਂ ਖਾਨਦਾਨ 'ਚ ਵੀ ਨਹੀਂ ਇਹੋ ਜਿਹਾ ਕੰਮ, ਨਾ ਲੜਾਈ ਨਾ ਝਗੜਾ। ਕੋਈ ਗਲੀ ਮੁਹੱਲੇ ਵਾਲਾ ਕਹਿ ਦੇਵੇ ਵੀ ਮੇਰਾ ਘਰ ਵਾਲਾ ਕਿਸੇ ਨਾਲ ਲੜਿਆ ਬੋਲਿਆ।
ਇਹ ਨੇ ਆਕਾਸ਼ ਦੇ ਮਾਤਾ ਜੀ। ਤੁਸੀਂ ਸਾਫ਼ ਤੌਰ ਤੇ ਸੁਣ ਸਕਦੇ ਹੋ ਕਿ ਪਰਿਵਾਰ ਦੇ ਨਾਲ ਉਹਨੂੰ ਆਹ ਗੁੱਸਾ ਜ਼ਰੂਰ ਸੀਗਾ, ਲੇਕਿਨ ਤਿੰਨ ਸਾਲ ਪਹਿਲਾਂ ਘਰੋਂ ਚਲਾ ਗਿਆ ਸੀ ਔਰ ਦੁਬਈ ਗਿਆ ਸੀਗਾ ਰੋਜ਼ੀ ਰੋਟੀ ਕਮਾਉਣ। ਉਸ ਤੋਂ ਬਾਅਦ ਪਰਿਵਾਰ ਨਾਲ ਕਦੇ ਕੋਈ ਗੱਲ ਨਹੀਂ ਹੋਈ ਔਰ ਕੇਸ ਵੀ ਦੱਸਿਆ ਜਾ ਰਿਹਾ ਹੈ ਕਿ ਦੁਬਈ ਜਾ ਕੇ ਹੀ ਰੱਖੇ ਸੀ। ਡੇਢ ਸਾਲ ਪਹਿਲਾਂ ਉਹਨੇ ਕੇਸ ਰੱਖੇ ਔਰ ਉਸ ਤੋਂ ਬਾਅਦ ਜਿਹੜਾ ਕੱਲ੍ਹ ਉਹਨੇ ਵਾਰਦਾਤ ਨੂੰ, ਘਟਨਾ ਨੂੰ ਅੰਜਾਮ ਦਿੱਤਾ। ਉਸ ਦੇ ਬਾਰੇ ਜਦੋਂ ਪਰਿਵਾਰ ਨੂੰ ਲੱਗ ਅ, ਪਤਾ ਲੱਗਾ ਤਾਂ ਪਰਿਵਾਰ ਵੀ ਇਸ ਗੱਲ ਨੂੰ ਲੈ ਕੇ ਬਹੁਤ ਦੁਖੀ ਹੈ। ਉਹਨਾਂ ਦਾ ਵੀ ਕਹਿਣਾ ਕਿ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਸੀ। ਲੇਕਿਨ ਹੁਣ ਏਜੰਸੀਆਂ ਜਿਹੜੀਆਂ ਅ, ਪੁਲਿਸ ਡਿਪਾਰਟਮੈਂਟ ਹੈ, ਉਸ ਮਾਮਲੇ 'ਚ ਜਾਂਚ ਕਰ ਰਹੀ ਹੈ, ਆਖਿਰ ਆਕਾਸ਼ ਨੇ ਇਹ ਕੰਮ ਕੀਤਾ ਕਿਉਂ? ਕਿਉਂਕਿ ਦੁਬਈ ਗਿਆ ਸੀ, ਦੋ ਸਾਲ ਹੋ ਗਏ ਦੁਬਈ ਰਿਹਾ, ਉਸ ਤੋਂ ਬਾਅਦ ਇੰਡੀਆ ਵਾਪਸ ਆਇਆ ਤਾਂ ਆਪਣੇ ਪਰਿਵਾਰ 'ਚ ਨਹੀਂ ਆਇਆ, ਆਪਣੇ ਘਰ ਨਹੀਂ ਆਇਆ, ਸਿੱਧਾ ਅੰਮ੍ਰਿਤਸਰ ਜਾ ਕੇ ਕਿਸੇ ਕਿਰਾਏ ਦੇ ਮਕਾਨ 'ਤੇ ਰਹਿੰਦਾ ਸੀਗਾ। ਪਰਿਵਾਰ ਦਾ ਸਾਫ਼ ਤੌਰ 'ਤੇ ਕਹਿਣਾ ਹੈ ਕਿ ਕਦੇ ਵੀ ਉਹਦੇ ਨਾਲ ਗੱਲਬਾਤ ਨਹੀਂ ਹੋਈ, ਲੇਕਿਨ ਭੈਣ ਨੂੰ ਲੈ ਕੇ ਘਰ ਦੇ ਵਿੱਚ ਉਹਦਾ ਗੁੱਸਾ ਗਿਲਾ ਜ਼ਰੂਰ ਸੀਗਾ, ਜਿਸ ਨੂੰ ਲੈ ਕੇ ਕਦੇ ਵੀ ਪਰਿਵਾਰ ਨਾਲ ਗੱਲਬਾਤ ਨਹੀਂ ਕੀਤੀ। ਦੀਪਕ ਸਿੰਗਲਾ, ਨਿਊਜ਼ ਅੱਠ ਮੋਗਾ।